ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਜਦੋਂ ਆਪਾਂ ਨੂੰ ਕਿਸੇ ਵੀ ਪ੍ਰਾਣੀ ਨੂੰ ਗੁਰੂ ਦੇ ਨਾਲ ਜੋੜਦੇ ਆ ਜਾਂ ਗੁਰੂ ਸਾਹਿਬ ਸੇਵਾ ਲੈਂਦੇ ਆ ਆਪਣੇ ਕੋਲ, ਤੇ ਜੀਵਨ ਆਟੋਮੈਟਿਕਲੀ ਵਾਹਿਗੁਰੂ ਖੁਸ਼ਹਾਲ ਹੋ ਜਾਂਦਾ, ਗਰੀਬੀ ਚੁੱਕੀ ਜਾਂਦੀ, ਆਰਥਿਕ ਪੱਖੋਂ ਠੀਕ ਹੋ ਜਾਂਦਾ ਬੰਦਾ। ਤੇ ਫਿਰ ਤੁਸੀਂ ਦੱਸੋ ਨਾ ਉਹਨੂੰ ਉਹਨੂੰ ਵੱਖਰੀ ਰੋਟੀ ਖਵਾਉਣ ਦੀ ਜਾਂ ਕੱਪੜੇ ਲੈ ਕੇ ਲੈਣ ਦੀ ਲੋੜ ਹੈਗੀ? ਜੇ ਆਪਾਂ ਉਹਨੂੰ ਇਕੱਲੇ ਕੱਪੜੇ ਹੀ ਲੈ ਕੇ ਦੇ ਦਿੰਦੇ ਆ, ਰੋਟੀ ਖਵਾ ਦਿੰਦੇ ਆ, ਅਗਲੇ ਦੇ ਘਰ ਆਟਾ ਪਵਾ ਦਿੰਦੇ ਆ, ਕਿਸੇ ਧੀ ਭੈਣ ਦਾ ਵਿਆਹ ਹੋਣ ਵਾਲਾ, ਚਲੋ ਉੱਥੇ ਆਪਾਂ ਉਹਨੂੰ ਕੋਈ ਜਾਂ ਦਾਜ ਦਾ ਸਮਾਨ ਲੈ ਕੇ ਦੇ ਦਿੱਤਾ, ਕੋਈ ਹੋਰ ਮਦਦ ਕਰ ਦਿੱਤੀ, ਤੇ ਉਹਨਾਂ ਨੇ ਦੇਖੋ ਨਾ ਅੰਮ੍ਰਿਤ ਛਕਿਆ ਨਾ, ਗੁਰੂ ਵਾਲੇ ਤਾਂ ਬਣੇ ਨਾ, ਤੇ ਉਹ ਸਾਰਾ ਫਿਰ ਵਿਕਾਰ ਤਾਂ ਭੋਗਦੇ ਰਹੇ। ਤੇ ਸਾਡਾ ਦਾਨ ਕੀਤਾ, ਸਾਡੀ ਉਹਦੇ ਤੇ ਦਇਆ ਕੀਤੀ, ਤਰਸ ਕੀਤਾ, ਕਿਹੜੇ ਕੰਮ ਆਇਆ ਦੱਸੋ ਤੁਸੀਂ? ਪਰ ਜਦੋਂ ਆਪਾਂ ਕਿਸੇ ਜੀਵ ਨੂੰ ਅੰਮ੍ਰਿਤ ਦੀ ਦਾਤ ਦਵਾ ਦਿੰਦੇ ਹਾਂ ਵਾਹਿਗੁਰੂ, ਗੁਰੂ ਗੁਰੂ ਦੇ ਲੜ ਲਾਉਂਦੇ ਹਾਂ, ਤੇ ਉਹ ਦੇਖੋ ਤੁਸੀਂ ਉਹ ਸਾਰਾ ਕੁਝ ਹੀ ਉਹਨੂੰ ਮਿਲ ਜਾਂਦਾ, ਸਾਰਾ ਕੁਝ ਹੀ ਆਪਣੇ ਆਪ ਹੀ। ਸਿਰਫ ਉਹਨੂੰ ਸੰਗਤ ਵਿੱਚ ਆਉਣਾ ਸ਼ੁਰੂ ਕਰ ਦੇਵੇ, ਨਾਲ ਦੇ ਨਾਲ ਉਹਦਾ ਘਰ ਵੀ ਵਧੀਆ, ਸਿਸਟਮ ਵੀ ਵਧੀਆ, ਸਿਹਤ ਵੀ ਵਧੀਆ, ਨਸ਼ਾ ਪੱਤਾ ਖਤਮ, ਸਭ ਕੁਝ ਖਤਮ, ਘਰ ਵੀ। ਮੇਰੇ ਨਾਲ ਹੋਇਆ ਵਾਹਿਗੁਰੂ, ਮੈਂ ਸਾਹਮਣੇ ਜਿੰਨਾ ਚਿਰ ਨਹੀਂ ਸੋਝੀ ਆਉਂਦੀ ਓਨਾ ਚਿਰ ਨਹੀਂ ਪਤਾ ਲੱਗਦਾ। ਹੁਣ ਗੁਰੂ ਦੀ ਕਿਰਪਾ ਹੋ ਜਾਂਦੀ, ਗੁਰੂ ਪਾਤਸ਼ਾਹ ਕਹਿੰਦੇ ਪੁੱਤਰ ਤੇਰੇ ਕੋਲ ਸਾਰਾ ਕੁਝ ਹੋਏਗਾ, ਚਿੰਤਾ ਕਾਹਤੋਂ ਕਰ। ਜਦੋਂ ਮਾਛੀਵਾੜੇ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ, ਸਾਡੇ ਇੱਥੇ ਲੁਧਿਆਣੇ ਦੇ ਨਾਲ ਗੁਰਦੁਆਰਾ ਚਰਨ ਕਮਲ ਸਾਹਿਬ ਹੈ, ਉੱਥੇ ਗੁਰੂ ਲੈ ਗੁਰੂ ਪਾਤਸ਼ਾਹ ਲੈ ਗਏ ਮੈਨੂੰ। ਉੱਥੇ ਵਾਹਿਗੁਰੂ ਮਿੰਨਤਾਂ ਕਰਦਾ ਸੀ, ਤਰਲੇ ਕਰਦਾ ਸੀ, ਨੰਗੇ ਪੈਰੀ ਸੀਗਾ। ਮੈਂ ਪਾਤਸ਼ਾਹ ਮੇਰੇ ਕੋਲ ਹੈ ਹੀ ਕੁਝ ਨਹੀਂ ਗਾ। ਮੇਰੇ ਬੱਚਿਆਂ ਨੇ ਵਾਹਿਗੁਰੂ ਬਹੁਤ ਜ਼ਿਆਦਾ ਦੁੱਖ ਦੇਖਿਆ, ਬਹੁਤ ਜ਼ਿਆਦਾ। ਉਹਨਾਂ ਨੂੰ ਜਿੱਦਾਂ ਨਾ ਬਚਪਨ ਬੱਚਿਆਂ ਦਾ ਆਮ ਹੁੰਦਾ ਵਾਹਿਗੁਰੂ, ਉਹਨਾਂ ਨੇ ਉਹ ਮਾਣਿਆ ਨਹੀਂ ਹੈ। ਮਾਣਿਆ ਕਿਉਂ ਨਹੀਂ? ਕਿਉਂਕਿ ਉਹ ਪਿਤਾ ਸੀ ਜਿਹੜਾ, ਪਿਤਾ ਸ਼ਰਾਬੀ ਸੀ, ਪਿਤਾ ਬੜਾ ਵਿਕਾਰੀ ਸੀ, ਉਹਨੂੰ ਪਤਾ ਹੀ ਕੱਖ ਨਹੀਂ ਸੀ, ਆਪਣਾ ਬਸ ਠੀਕ ਸੀ। ਲੜਾਈਆਂ ਤੇ ਝਗੜੇ ਬੜੇ ਸਹਿਮ ਦੇ ਵਿੱਚ ਮੇਰੇ ਬੱਚਿਆਂ ਨੇ ਆਪਣੇ ਬਚਪਨ ਬਤੀਤ ਕੀਤਾ, ਬੜੇ ਸਹਿਮ। ਡਰ ਜਾਂਦੇ ਸੀਗੇ ਸਾਰੇ। ਜਦੋਂ ਮੈਂ ਘਰ ਆਉਣਾ ਨਾ, ਗਲੀ 'ਚ ਵੜਦਾ ਸੀ ਵਾਹਿਗੁਰੂ, ਗਲੀ ਮੁਹੱਲੇ ਵਾਲੇ ਅੰਦਰ ਵੜ ਜਾਂਦੇ ਸੀ ਵੀ ਸਤਨਾਮ ਸਿੰਘ ਆਉਂਦਾ ਪਿੱਛੇ। ਰਿਸ਼ਤੇਦਾਰ ਭੈਣ ਭਰਾ ਕੋਈ ਬੁਲਾਉਂਦਾ ਨਹੀਂ ਸੀ ਮੈਨੂੰ। ਮੈਂ ਦਾਤੇ ਦਾ ਸ਼ੁਕਰਾਨਾ ਕਰਦਾ ਨਹੀਂ। ਇਹ ਗੱਲ ਨੂੰ ਸਮਝੀਏ, ਜਦੋਂ ਉਹ ਬਖਸ਼ਿਸ਼ਾਂ ਕਰਦਾ ਨਾ ਵਾਹਿਗੁਰੂ, ਔਗਣ ਨਹੀਂ ਵੇਖਦਾ। ਮੇਰੇ ਘਰ ਪਗੇ ਤੇ ਨਾ ਸੰਗਤ ਨੂੰ ਹਮੇਸ਼ਾ ਦਾ ਨਾ, ਮੇਰੇ ਘਰ ਪਾਣੀ ਭਰ ਜਾਂਦਾ ਹੁੰਦਾ ਸੀ ਵਾਹਿਗੁਰੂ। ਤਿੰਨ ਫੁੱਟ ਪਾਣੀ, ਮਤਲਬ ਬੈੱਡ ਹੁੰਦਾ ਨਾ ਢਾਈ ਤਿੰਨ ਫੁੱਟ ਦਾ, ਡੁੱਬ ਜਾਂਦਾ ਹੁੰਦਾ ਸੀ ਪਾਣੀ। ਉੱਤੋਂ ਛੱਤ ਚੋਂਦੀ ਸੀ, ਮੀਂਹ ਦਾ ਪਾਣੀ, ਸਾਰੇ ਮੁਹੱਲੇ ਦਾ ਪਾਣੀ, ਮੇਰਾ ਘਰ ਨੀਵਾਂ ਸੀ।
ਬਸ ਸਤਿਗੁਰਾਂ ਨੇ ਆਖਿਆ ਸੀਗਾ, ਪਾਤਸ਼ਾਹ ਕਹਿੰਦੇ ਪੁੱਤਰ, ਪਰ ਇੰਨਾ ਇਹ ਜਿਹੜੀ ਭਰੋਸਾ ਇੰਨਾ ਜ਼ਿਆਦਾ ਸੀ ਨਾ ਵਾਹਿਗੁਰੂ ਉਦੋਂ ਵੀ, ਤੇ ਮੇਰੇ ਬੱਚਿਆਂ ਨੂੰ ਮੈਂ ਕਹਿੰਦਾ ਸੀਗਾ ਇਹ ਗੱਲ, ਵਾਹਿਗੁਰੂ ਪੁੱਤਰ ਕੋਈ ਗੱਲ ਨਹੀਂ, ਗੁਰੂ ਨਾਨਕ ਤੇ ਭਰੋਸਾ ਰੱਖਿਆ, ਗੁਰੂ ਨਾਨਕ ਤੇ ਭਰੋਸਾ ਰੱਖੋ। ਸ਼ਰਾਬ ਪੀਂਦਾ ਵੀ ਕਹਿੰਦਾ ਸੀ ਗੁਰੂ ਨਾਨਕ ਤੇ ਭਰੋਸਾ ਰੱਖਿਓ, ਮੇਰਾ ਪਿਤਾ ਬੜਾ ਬੇਅੰਤ ਜੇ, ਬੜਾ ਬੇਅੰਤ ਜੇ। ਮੈਂ ਹੁਣ ਵੀ ਕਹਿੰਦਾ ਮੇਰਾ ਪਿਤਾ ਬੜਾ ਬੇਅੰਤ ਹੈ, ਤੁਹਾਨੂੰ ਨਹੀਂ ਪਤਾ ਕਿਸ ਨੂੰ ਲੋਕੋ ਦੁਨੀਆ ਦੇ, ਇੰਨਾ ਬੇਅੰਤ, ਇੰਨਾ ਦਿਆਲੂ, ਇੰਨਾ ਅੱਗੇ ਨਾ ਪੈਰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਦਾਗ ਹੀ ਦਾਗ ਨੇ, ਦਾਗੀ ਦਾਗੀ ਆ, ਫਿਰ ਵੀ ਗੋਦ ਬਖਸ਼ੀ ਹੈ। ਮੈਂ ਹੈਰਾਨ ਹਾਂ, ਫਿਰ ਵੀ ਗੋਦ ਬਖਸ਼ੀ ਆਪਣੀ। ਹੁਣ ਜਿਹਨੂੰ ਗੋਦ ਬਖਸ਼ ਦਿੱਤੀ ਆਪਣੀ, ਵੀ ਉਹਦੀ ਹਵਾ ਵੱਲ ਕੋਈ ਵੇਖ ਜਾਏ, ਹੈਰਾਨਗੀ ਵਾਲੀ ਗੱਲ ਨਹੀਂ ਬਾਬਾ ਜੀ। ਉਹਨੂੰ ਮਾਇਆ ਕੋਈ ਤੰਗ ਕਰ ਜਾਵੇ, ਉਹਦਾ ਕੋਈ ਪਾਸਾ ਲਪੇਟ ਜੇ, ਉਹਦਾ ਕੋਈ ਕੁਝ, ਐਡੇ ਵਕਾਰੀ ਹੁੰਦੇ ਨੇ ਜਿਹਨੂੰ ਗੋਦ ਦੇ ਦਿੱਤੀ ਹੋਵੇ। ਵਾਹਿਗੁਰੂ ਤੁਸੀਂ ਦੱਸੋ ਭਲਾ ਕੀ ਕਿਸੇ ਦੀ ਤਾਕਤ ਹੈ, ਕਿਹਦੀ ਜੁਰਤ ਹੈ? ਆਪਾਂ ਘਬਰਾਉਂਦੇ ਹਾਂ, ਆਪਾਂ ਆਪ ਨੂੰ ਦੇਖੀਏ, ਝਾਤੀ ਮਾਰੀਏ ਸਾਰੇ ਜਣੇ, ਕਿਸੇ ਦੀ ਕੀ ਤਾਕਤ ਹੈ ਵੀ ਸਾਨੂੰ ਕਿਸੇ ਸਾਨੂੰ ਡਗਾ ਦਊਗਾ, ਸਾਨੂੰ ਕੋਈ ਘਾਟਾ ਪਾ ਦਊਗਾ, ਸਾਨੂੰ ਕੋਈ ਕਿਸੇ ਗੱਲੋਂ ਪਰੇਸ਼ਾਨੀ ਆ ਜਾਊਗੀ, ਕਦੇ ਮਾਇਆ ਵੱਲੋਂ ਕੋਈ ਹੋਰ ਪੱਖ ਹੋ ਜਾਊਗਾ। ਨਾ, ਕਿਤੇ ਨਹੀਂ ਕੁਛ ਹੋਣਾ। ਗੁਰੂ ਸਾਹਿਬ ਕਹਿੰਦੇ ਪੁੱਤਰ ਸਿਮਰਨ ਕਰਿਓ, ਸੰਗਤ ਚ ਰਹਿਓ, ਬਸ ਚੜ੍ਹਦੀ ਕਲਾ ਚ ਚੱਲੀ ਚੱਲੋ। ਇਹ ਸਾਰੀ ਕਲਾ ਮੈਂ ਵਰਤਾਉਂਦਾ। ਗੁਰੂ ਸਾਹਿਬ ਕਹਿੰਦੇ ਮੈਂ ਹੀ ਪੁੱਤ ਵਰਤਾਉਂਦਾ, ਸਾਰੀ ਖੇਡ ਹੀ ਮੇਰੀ ਹੈ। ਝਾਤੀ ਮਾਰ ਕੇ ਦੇਖੋ ਤਾਂ ਸਹੀ, ਘਾੜਤ ਘੜਦੇ ਜਾਓ, ਚੱਲਦੇ ਜਾਓ, ਆਪਣੇ ਆਪ ਨੂੰ ਘੜਨਾ ਹੈ ਵਾਹਿਗੁਰੂ, ਬਸ ਘੜਨਾ ਹੀ ਹੈ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਮਤਲਬ ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ ਕੀਤੀ ਸੀ, ਸੰਗਤ 'ਚ ਲੈ ਕੇ ਆਂਦਾ। ਅਤੇ ਕੇਸਕੀ ਬਾਰੇ ਵਾਹਿਗੁਰੂ ਦੱਸਣਾ ਸੀਗਾ। ਵਾਹਿਗੁਰੂ ਗੁਰੂ ਸਾਹਿਬ ਨੇ ਕੇਸਕੀ ਬਹੁਤ ਕਿਰਪਾ ਕਰਕੇ ਬਣਵਾਈ ਸੀਗੀ ਅਤੇ ਮੇਰਾ ਤਾਂ ਕੋਈ ਮਨ ਵੀ ਨਹੀਂ ਸੀ ਕੇਸਕੀ ਬੰਨ੍ਹਣ ਨੂੰ, ਗੁਰੂ ਸਾਹਿਬ ਨੇ ਕਿਰਪਾ ਕੀਤੀ ਵਾਹਿਗੁਰੂ। ਅਤੇ ਜਦੋਂ ਵੀ ਮੈਂ ਸੋਚਣਾ ਹਜੇ ਥੋੜ੍ਹੇ ਦਿਨ ਛੋਟੀ ਕੇਸਕੀ ਬੰਨ੍ਹਣ ਲੱਗੀ ਵਾਹਿਗੁਰੂ, ਮੈਨੂੰ ਨਾ ਦੋ ਤਿੰਨ ਮਹੀਨੇ ਲੱਗ ਗਏ ਸੀ। ਜਦੋਂ ਸਿਮਰਨ ਕਰਨ ਬਹਿਣਾ, ਗੁਰੂ ਸਾਹਿਬ ਨੇ ਕੇਸਕੀ ਬੰਨ੍ਹਦੀ ਵਿਖਾਉਣੀ। ਤੇ ਵਾਹਿਗੁਰੂ ਜਦੋਂ ਸਿਮਰਨ ਕਰਨਾ ਨਾ ਤਾਂ ਕੇਸਕੀ ਵੱਜਦੀ ਦਿਖਣੀ ਨਾ, ਤੇ ਅੰਦਰ ਬੜੀ ਠੰਡਕ ਮਹਿਸੂਸ ਹੋਣੀ ਵਾਹਿਗੁਰੂ। ਕੱਲਾ ਕੱਲਾ ਲੜ ਕੇਸਕੀ ਦਾ ਦਿਖਦਾ ਹੁੰਦਾ ਸੀ ਵੱਜਦਾ ਹੋਇਆ। ਜਦੋਂ ਛੋਟੀ ਵਾਲੀ ਕੇਸਕੀ ਬੰਨ੍ਹੀ ਤੇ ਗੁਰੂ ਸਾਹਿਬ ਨੇ ਨੱਕ 'ਚੋਂ ਕੋਕਾ, ਅੱਖਾਂ ਕੰਨਾਂ 'ਚੋਂ ਵਾਲੀਆਂ ਵੀ ਵਿਖਾਈਆਂ ਵਾਹਿਗੁਰੂ, ਵਾਲੀਆਂ ਤੇ ਲਾਹ ਲਈਆਂ। ਕੋਕਾ ਵਾਹਿਗੁਰੂ ਲੱਥਦਾ ਹੀ ਨਹੀਂ ਸੀਗਾ, ਕਿਉਂਕਿ ਅਠਾਰਾਂ ਉੱਨੀ ਸਾਲ ਹੋ ਗਏ ਸੀ ਕੋਕਾ ਪਾਏ ਨੂੰ। ਤੇ ਵਾਹਿਗੁਰੂ ਦੋ ਤਿੰਨ ਦਿਨ ਇੱਦਾਂ ਹੀ ਹੋ ਗਏ, ਤਿੰਨ ਦਿਨ। ਤੇ ਮੈਂ ਕਿਹਾ ਗੁਰੂ ਸਾਹਿਬ ਜੀ ਜੇ ਹੁਣ ਦਿਖਾਇਆ ਵਾ ਤੇ ਲਵਾ ਵੀ ਦਿਓ। ਤੇ ਵਾਹਿਗੁਰੂ ਗੁਰੂ ਸਾਹਿਬ ਨੇ ਕਿਰਪਾ ਕੀਤੀ। ਜਿੱਦਾਂ ਹੀ ਮੈਂ ਇੰਨੀ ਗੱਲ ਕਹੀ, ਗੁਰੂ ਸਾਹਿਬ ਨੇ ਉਸੇ ਵੇਲੇ ਉੱਪਰਲਾ ਕੋਕਾ ਮੇਰੇ ਹੱਥ 'ਚ, ਕੋਲੀ ਵੀ ਥੱਲੇ ਆ ਗਈ, ਥੱਲੇ ਆ ਗਈ ਕਿ ਇੰਨਾ ਟੈਟ ਜਿਹੜਾ ਨਹੀਂ ਲੱਥਦਾ।
ਤੇ ਫਿਰ ਵਾਹਿਗੁਰੂ ਹੌਲੀ ਹੌਲੀ ਗੁਰੂ ਸਾਹਿਬ ਨੇ ਕੇਸਕੀ ਬੰਨਣ ਵਾਸਤੇ ਮਨ ਬਣਾ ਦਿੱਤਾ। ਵਾਹਿਗੁਰੂ ਗੁਰੂ ਸਾਹਿਬ ਨੇ ਆਪ ਖੁਦ ਹੀ ਕਿਰਪਾ ਕਰਕੇ ਕੇਸਕੀ ਬਣਵਾਈ। ਤੇ ਫਿਰ ਮੈਂ ਆਪਣੇ ਬੇਟੇ ਨੂੰ ਕਹਿਣਾ ਮੇਰੀ ਕੇਸਕੀ ਸਜਾ ਕੇ, ਤੇ ਉਹਨਾਂ ਨੇ ਕਹਿਣਾ ਰੋਜ਼ ਹੀ ਸਵੇਰੇ ਮੰਮਾ ਤੁਸੀਂ ਮੈਨੂੰ ਕਹਿੰਦੇ ਕੇਸਕੀ ਸਜਾਉਣ ਵਾਸਤੇ। ਤੇ ਮੈਂ ਗੁਰੂ ਸਾਹਿਬ ਨੂੰ ਅਰਦਾਸ ਲਈ, ਵਾਹਿਗੁਰੂ ਜੇ ਤੁਸੀਂ ਬਣਵਾਈ ਆ ਨਾ ਤੁਸੀਂ ਖੁਦ ਹੀ ਬਣਾਉਣਾ। ਤੇ ਵਾਹਿਗੁਰੂ ਹੁਣ ਇੰਨੀ ਗੁਰੂ ਸਾਹਿਬ ਪਿਆਰੀ ਕੇਸਕੀ ਬਣਵਾ ਲੈਂਦੇ, ਗੁਰੂ ਸਾਹਿਬ ਬਹੁਤ ਕਿਰਪਾ ਕਰਦੇ। ਅਸੀਂ ਜਿਹੜੀ ਚੀਜ਼ ਸੋਚੀ ਵੀ ਨਹੀਂ ਨਾ ਹੁੰਦੀ ਮਨ ਦੇ ਵਿੱਚ, ਤੇ ਵਾਹਿਗੁਰੂ ਤੇ ਵਿਸ਼ਵਾਸ ਬਹੁਤ ਵੱਡੀ ਚੀਜ਼ ਆ। ਗੁਰੂ ਸਾਹਿਬ ਜੀ ਆਪਣੀ ਸੇਵਾ ਆਪੇ ਹੀ ਕਰਾ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਹਾਂਜੀ ਵੀਰ ਜੀ, ਕੁਐਸਚਨ ਆਨਸਰ ਤੋਂ ਇਲਾਵਾ ਬਖਸ਼ਿਸ਼ ਵੀ ਸ਼ੇਅਰ ਕਰ ਸਕਦੇ ਹਾਂ?
ਹਾਂ ਹਾਂ, ਬਖਸ਼ਿਸ਼ ਕਰ ਸਕਦੇ ਹੋ। ਬਖਸ਼ਿਸ਼ ਕਰੋਗੇ ਤਾਂ ਹੀ ਸਾਰਿਆਂ ਨੂੰ ਪਤਾ ਚੱਲੇਗਾ।
ਠੀਕ ਹੈ ਜੀ। ਠੀਕ ਹੈ ਵਾਹਿਗੁਰੂ ਜੀ। ਵਾਹਿਗੁਰੂ ਜੀ, ਮੈਂ ਨਾ ਪੰਜ ਛੇ ਦਿਨ ਪਹਿਲਾਂ ਨਾ ਮੇਰੇ ਬੇਟੇ ਨੂੰ ਨਾ ਲੀਵਰ ਦੀ ਪ੍ਰੋਬਲਮ ਹੈ, ਤੇ ਡਾਕਟਰ ਸਾਹਿਬ ਕੋਲ ਚੈੱਕ ਕਰਾਉਣ ਜਾਣਾ ਸੀ ਉਹਨੂੰ। ਤੇ ਵੀਰ ਜੀ ਮੈਂ ਗੁਰੂ ਤਿਆਰ ਹੋ ਕੇ ਨਾ ਗੁਰੂ ਘਰ ਚਲ ਗਈ। ਜਿੱਦਾਂ ਗੁਰਬਾਣੀ ਵਿਚਾਰ 'ਚ ਸੁਣਦੇ ਹਾਂ, ਕਥਾ 'ਚ ਸੁਣਦੇ ਹਾਂ ਕਿ ਕੋਈ ਵੀ ਦੁੱਖ ਸੁੱਖ, ਕੋਈ ਵੀ ਕਾਰਜ ਕਰਨਾ ਹੋਵੇ, ਗੁਰੂ ਸਾਹਿਬ ਦਾ ਹੁਕਮਨਾਮਾ ਲੈ ਕੇ ਹੀ ਤੁਰਨਾ ਚਾਹੀਦਾ ਹੈ। ਵੀਰ ਜੀ ਮੈਂ ਗੁਰੂ ਘਰ ਗਈ ਤੇ ਹੁਕਮਨਾਮਾ ਸਾਹਿਬ ਲਿਆ, ਬੱਚੇ ਦੀ ਅਰਦਾਸ ਕਰਕੇ, ਤੇ ਛੇ ਸੌ ਤਿੰਨ ਅੰਕ ਤੋਂ ਵੀਰ ਜੀ ਹੁਕਮਨਾਮਾ ਸਾਹਿਬ ਆਇਆ। ਤੇ ਵੀਰ ਜੀ ਫਿਰ ਮੈਂ ਘਰ ਆ ਕੇ ਨਾ ਵਿਚਾਰ ਕੀਤੀ ਕਿ ਮਤਲਬ ਗੁਰੂ ਸਾਹਿਬ ਨੇ ਇਹ ਕਿਹਾ ਕਿ ਮਤਲਬ ਜੇ ਤੁਸੀਂ ਅਹ ਪ੍ਰਭੂ ਦਾ ਨਾਮ ਜਪੋਗੇ ਤੁਹਾਨੂੰ ਆਤਮਿਕ ਸੁੱਖ ਵੀ ਮਿਲੇਗਾ ਤੇ ਸਰੀਰਕ ਸੁੱਖ ਵੀ ਮਿਲੇਗਾ, ਜੇ ਨਹੀਂ ਕਰੋਗੇ ਤਾਂ ਦੁੱਖ ਹੀ ਦੁੱਖ ਮਿਲਣਗੇ। ਤੇ ਵੀਰ ਜੀ ਚਲੋ ਸਿਮਰਨ ਅਹ, ਕਰੀਦਾ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਵੀਰ ਜੀ ਫਿਰ ਡਾਕਟਰ ਕੋਲ ਗਏ, ਟੈਸਟ ਕਰਵਾਏ, ਤੇ ਵੀਰ ਜੀ ਬੇਟੇ ਦੀਆਂ ਰਿਪੋਰਟਾਂ ਚਾਰ ਪੰਜ ਸਾਲਾਂ ਦੇ ਵਿੱਚ ਵਿੱਚ ਪਹਿਲੀ ਵਾਰ ਰਿਪੋਰਟ ਵਧੀਆ ਆਈ ਜਿੱਦਾਂ, ਤੇ ਡਾਕਟਰ ਸਾਹਿਬ ਨੇ ਕਿਹਾ ਕਿ ਬੱਚੇ ਦੀ ਰਿਪੋਰਟਾਂ ਬਹੁਤ ਸੋਹਣੀਆਂ। ਵੀਰ ਜੀ ਗੁਰੂ ਸਾਹਿਬ ਨੇ ਬਹੁਤ ਹੀ ਬਖਸ਼ਿਸ਼ ਕੀਤੀ, ਕਿਰਪਾ ਕੀਤੀ ਕਿ ਬੱਚੇ ਦੀ ਰਿਪੋਰਟ, ਕਿ ਡਾਕਟਰ ਨੇ ਕਿਹਾ ਕਿ ਉਹਨੂੰ ਲਾਈਫ ਟਾਈਮ ਦਵਾਈ ਖਾਣੀ ਪੈਣੀ ਬੱਚੇ ਨੂੰ, ਤੇ ਬਟ ਹੁਣ ਡਾਕਟਰ ਨੇ ਇਹ ਕਿਹਾ ਕਿ ਸ਼ਾਇਦ ਹੌਲੀ ਹੌਲੀ ਬੱਚੇ ਦੀ ਦਵਾਈ ਘਟਦੀ ਜਾਏਗੀ। ਵੀਰ ਜੀ ਬਹੁਤ ਹੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਕਿ ਰਿਪੋਰਟਾਂ ਸੋਹਣੀਆਂ ਆਈਆਂ ਨੇ। ਤੇ ਵਾਹਿਗੁਰੂ ਜੀ ਬਹੁਤ ਹੀ ਟੈਨਸ਼ਨ ਰਹਿੰਦੀ ਸੀ ਬੱਚੇ ਦੀ, ਮੈਨੂੰ ਮਾਫ ਕਰਨਾ।
ਇੱਕ ਮੈਂ ਰਿਕੁਐਸਟ ਹੋਰ ਕਰਾਂ?
ਹਾਂਜੀ ਵੀਰ ਜੀ।
ਬੱਚੇ ਨੇ ਅੰਮ੍ਰਿਤ ਛਕਿਆ ਹੋਇਆ?
ਹਾਂਜੀ ਵੀਰ ਜੀ, ਛਕਿਆ ਹੋਇਆ ਦੋਨਾਂ ਬੱਚਿਆਂ ਨੇ।
ਅੱਛਾ, ਗੁਰੂ ਸਾਹਿਬ ਕਹਿੰਦੇ ਨੇ ਸਰਬ ਰੋਗ ਕਾ ਔਖਦ ਨਾਮ।
ਹਾਂਜੀ। ਹਾਂਜੀ ਵੀਰ ਜੀ।
ਉਹਨਾਂ ਨੂੰ ਕਹੋ ਆਪਣੇ ਬੇਟੇ ਨੂੰ ਕਿ ਇੱਕ ਘੰਟਾ ਸਿਮਰਨ ਰੋਜ਼ ਸੁਰਤੀ ਲਗਾ ਕੇ ਕਰੇਗਾ ਨਾ, ਇੱਕ ਮਹੀਨੇ ਦੇ ਅੰਦਰ ਸਾਰੀ ਦਵਾਈਆਂ ਬੰਦ ਹੋ ਜਾਣਗੀਆਂ।
ਹਾਂਜੀ। ਠੀਕ ਹੈ। ਹਾਂਜੀ ਵੀਰ ਜੀ, ਜਿੱਦਾਂ ਨਾ ਮੈਡੀਸਨ ਲੈਣ ਤੋਂ ਪਹਿਲਾਂ ਨਾ ਚਾਰ ਪੰਜ ਦਿਨ ਪਹਿਲਾਂ ਜਿੱਦਾਂ ਜੋੜੇ ਰੱਖ ਕੇ ਨਾ ਸਿਮਰਨ ਕਰਦਾ ਪਿਆ ਸੀ, ਮਤਲਬ ਚਰਨ ਧੂੜ 'ਚ ਬੈਠ ਕੇ। ਤੇ ਵੀਰ ਜੀ ਪੰਦਰਾਂ ਕੁ ਮਿੰਟ ਸਿਮਰਨ ਕੀਤਾ ਤੇ ਬਾਹਰ ਆਇਆ, ਕਹਿੰਦਾ ਮੰਮਾ ਅਹ ਪੰਜ ਜੋੜੇ ਰੱਖੇ ਸੀ, ਤੇ ਕਹਿੰਦੇ ਮੰਮਾ ਮੈਨੂੰ ਛੇਵਾਂ ਜੋੜਾ ਵੀ ਦਿਖਿਆ, ਉਹਦੇ ਉੱਪਰ ਜਿਹੜੀ ਸਟ੍ਰਿਪਸ ਹੁੰਦੀ ਉਹ ਨਹੀਂ ਹੈਗੀ। ਤੇ ਮੈਨੂੰ ਵੀਰ ਜੀ ਪਤਾ ਨਹੀਂ ਸੀ ਹੈਗਾ। ਫਿਰ ਮੈਂ ਕਿਸੇ ਗੁਰਮੁਖ ਨੂੰ ਪੁੱਛਿਆ, ਉਹ ਕਹਿੰਦੇ ਕਿ ਇਹ ਗੁਰੂ ਸਾਹਿਬ ਨੇ ਬੱਚੇ ਨੂੰ ਦਿਖਾਇਆ ਹੈ ਕਿ ਮੈਂ ਤੇਰੇ ਅੰਗ ਸੰਗ ਹੀ ਹੁੰਦਾ ਜਦੋਂ ਤੂੰ ਸਿਮਰਨ ਕਰਦਾ ਹੈ।
ਹਾਂਜੀ ਵੀਰ ਜੀ, ਇਹ ਵੀ ਬਖਸ਼ਿਸ਼ ਹੋਈ।
ਮੈਂ ਤੁਹਾਨੂੰ ਕੀ ਬੇਨਤੀ ਕਰ ਰਿਹਾ, ਮੈਂ ਜੋ ਬੇਨਤੀ ਕਰ ਰਿਹਾ ਵਾਂ, ਮੈਂ ਤੁਹਾਡੇ ਚਰਨਾਂ ਤੇ ਸੀਸ ਰੱਖ ਕੇ ਕਰ ਰਿਹਾ।
ਹਾਂਜੀ ਵੀਰ ਜੀ।
ਇੱਕ ਮਹੀਨਾ ਤਾਂ ਲੱਗੇਗਾ ਜੇ ਤੁਹਾਡੇ ਬੇਟੇ ਦੀ ਸਾਰੀ ਦਵਾਈਆਂ ਬੰਦ ਹੋ ਜਾਣਗੀਆਂ।
ਠੀਕ ਹੈ ਵੀਰ ਜੀ, ਠੀਕ ਹੈ।
ਇੱਕ ਮਹੀਨਾ ਉਹ ਰੋਜ਼ ਜੋੜਿਆਂ ਨੂੰ ਅੱਗੇ ਰੱਖ ਕੇ ਸੁਰਤੀ ਲਗਾਏ।
ਠੀਕ ਹੈ। ਹਾਂਜੀ ਵੀਰ ਜੀ।
ਸੁਰਤੀ ਜੇ ਲੱਗ ਗਈ ਨਾ, ਤੇ ਸੁਰਤੀ ਸਮਝੋ ਉਹ ਵਾਹਿਗੁਰੂ ਬਣਾ ਦੇਗੀ, ਤੇ ਵਾਹਿਗੁਰੂ ਨੂੰ ਕਦੀ ਬਿਮਾਰੀ ਨਹੀਂ ਆਉਂਦੀ।
ਹਾਂਜੀ ਵੀਰ।
ਇਹ ਚੀਜ਼ ਯਾਦ ਰੱਖੋ, ਬਿਮਾਰੀ ਸਰੀਰ ਨੂੰ ਲੱਗਦੀ ਹੈ ਤੇ ਜਿਹਦੀ ਸੁਰਤੀ ਲੱਗ ਰਹੀ ਉਹ ਵਾਹਿਗੁਰੂ।
ਠੀਕ ਹੈ। ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।